ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਤਿੰਨ ਚਾਰ ਅਹਿਮ ਟੌਪਿਕਾਂ ਦੇ ਉੱਪਰ, ਵਿਸ਼ਿਆਂ ਦੇ ਉੱਪਰ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਕਿ ਸਾਡੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤੇ ਉਹਨਾਂ ਦੇ ਲਈ ਜਿਹੜੀਆਂ ਵੱਖ-ਵੱਖ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ। ਬੀਜੇਪੀ ਸਤਾਹਠ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ, ਕਾਂਗਰਸ ਪਾਰਟੀ ਇਕਤਾਲੀ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ ਤੇ ਬੀਜੇਪੀ ਦੇ ਵਿੱਚ ਵੱਡੀ ਜਿਹੜੀ ਹੈ ਭੰਨਤੋੜ ਹੋਈ ਹੈ, ਬਗਾਵਤ ਹੋਈ ਹੈ ਤੇ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਤੇ ਸਮਾਜਵਾਦੀ ਪਾਰਟੀ ਨਾਲ ਸਮਝੌਤਾ ਹੋਣ ਦਾ ਚਰਚਾ ਸੀਗਾ। ਇਹ ਵੀ ਸੀ ਵੀ ਕਾਂਗਰਸ ਪਾਰਟੀ ਪੰਜ ਸੀਟਾਂ ਜਿਹੜੀਆਂ ਆਪ ਨੂੰ ਦੇਣ ਲਈ ਸਹਿਮਤ ਸੀ, ਪਰ ਅੱਜ ਜਿਹੜੀ ਲੇਟੈਸਟ ਸਾਡੇ ਕੋਲ ਜਾਣਕਾਰੀ ਆਈ ਹੈ ਉਹਦੇ ਮੁਤਾਬਕ ਸਮਝੌਤਾ ਸਿਰੇ ਨਹੀਂ ਚੜ੍ਹਿਆ ਲੱਗਦਾ ਤੇ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਵੀਹ ਉਮੀਦਵਾਰਾਂ ਦੀ ਜਾਰੀ ਕਰ ਦਿੱਤੀ ਹੈ। ਇਹਦਾ ਕੀ ਅਸਰ ਪਏਗਾ ਹਰਿਆਣੇ ਦੀ ਪੋਲਿਟਿਕਸ ਤੇ? ਜਿਹੜੀ ਇੰਡੀਆ ਗੱਠਜੋੜ ਦੀ ਸਿਆਸਤ ਹੈ ਉਹ ਜਿਵੇਂ ਰਾਹੁਲ ਗਾਂਧੀ ਅੱਗੇ ਲੈ ਕੇ ਚੱਲਣਾ ਚਾਹੁੰਦੇ ਸੀ, ਲੱਗਦਾ ਕਿ ਉਹਦੇ ਉੱਪਰ ਕੋਈ ਨਾ ਕੋਈ ਸਵਾਲੀਆ ਨਿਸ਼ਾਨ ਲੱਗ ਗਿਆ। ਇੱਕ ਤਾਂ ਇਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਦੂਜਾ, ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਜਿਹੜੀ ਆ ਦਸ ਹਜ਼ਾਰ ਕਰੋੜ ਰੁਪਏ ਦੀ ਹੋਰ ਆਪਣੀ ਕਰਜ਼ੇ ਦੀ ਹੱਦ ਵਧਾਉਣ ਲਈ ਗੱਲ ਕੀਤੀ ਹੈ ਤੇ ਇਹ ਮਾਮਲਾ ਪ੍ਰਧਾਨ ਮੰਤਰੀ ਕੋਲ ਜਾਏਗਾ, ਉਹ ਤੋਂ ਬਾਅਦ ਲੋੜ ਪਈ ਤਾਂ ਹੋਰ ਥਾਵਾਂ ਦੇ ਉੱਪਰ ਵੀ ਜਾਏਗਾ। ਪਰ ਇਸ ਵੇਲੇ gst ਦੀ ਕੌਂਸਲ ਦੀ ਮੀਟਿੰਗ ਚੱਲ ਰਹੀ ਹੈ, ਸ਼ਾਇਦ ਪੰਜਾਬ ਦੇ ਵਿੱਤ ਮੰਤਰੀ ਇਹ ਮਾਮਲਾ ਉੱਥੇ ਵੀ ਉਠਾ ਸਕਦੇ ਆ ਕਿ ਪੰਜਾਬ ਦਾ ਜਿਹੜਾ ਕਰਜ਼ਾ ਜਿਹੜਾ ਉਹ ਵੱਧ ਰਿਹਾ ਤੇ ਇਸ ਕਰਕੇ ਉਹਦੇ ਨਾਲ ਖਰਚਾ ਜਿਹੜਾ ਨਹੀਂ ਚੱਲ ਰਿਹਾ ਤੇ ਇਸ ਕਰਕੇ ਪੰਜਾਬ ਨੇ ਹੋਰ ਜਿਹੜਾ ਕਰਜ਼ਾ ਦੇਣ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਤੀਜਾ ਮਸਲਾ ਜਿਹੜਾ ਅਕਾਲੀ ਦਲ ਦੇ ਮਾਮਲਾ ਉਲਝਿਆ ਹੋਇਆ, ਉਹਦੇ ਵਿੱਚ ਪੰਜ ਸਾਹਿਬਾਨ ਵੱਲੋਂ ਅਠਾਰਾਂ ਸਤੰਬਰ ਤੋਂ ਬਾਅਦ ਮੀਟਿੰਗਾਂ ਕੀਤੇ ਜਾਣ ਦੀ ਸੰਭਾਵਨਾ। ਅੱਜ ਵੀ ਤਿੰਨ ਜਿਹੜੇ ਅਕਾਲੀ ਆਗੂ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਉਹਨਾਂ ਨੇ ਆਪਣਾ ਆਪਣਾ ਸਪਸ਼ਟੀਕਰਨ ਦਿੱਤਾ। ਸਭ ਤੋਂ ਪਹਿਲਾਂ ਜੰਡੂ ਸਾਹਿਬ, ਜਿਹੜੀਆਂ ਹਰਿਆਣੇ ਦੀਆਂ ਚੋਣਾਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਜਿਹੜਾ ਗੱਠਜੋੜ ਸਿਰੇ ਨਹੀਂ ਚੜ੍ਹ ਸਕਿਆ, ਇਹਦਾ ਕੀ ਇੰਪੈਕਟ ਪਏਗਾ? ਕਾਂਗਰਸ ਦੇ ਆਗੂ ਇਹੀ ਦਾਅਵਾ ਕਰਦੇ ਰਹੇ, ਭੁਪਿੰਦਰ ਸਿੰਘ ਹੁੱਡਾ ਤੇ ਹੋਰ ਆਗੂ, ਵੀ ਜੇ ਗੱਠਜੋੜ ਸਿਰੇ ਨਹੀਂ ਚੜ੍ਹਦਾ, ਪਹਿਲਾਂ ਵੀ ਉਹਨਾਂ ਵਿਰੋਧ ਕੀਤਾ ਸੀ ਵੀ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਤੇ ਸਥਾਪਤੀ ਵਿਰੋਧੀ ਲਹਿਰ ਹੈ ਤੇ ਕਾਂਗਰਸ ਪਾਰਟੀ ਆਸਾਨੀ ਨਾਲ ਜਿਹੜਾ ਚੋਣਾਂ ਜਿੱਤ ਜਾਏਗੀ।
ਉਹਦੇ ਵਿੱਚ ਦੇਖੋ, ਹਰਿਆਣਾ ਜਿਹੜਾ ਹੈ ਐਸਾ ਸੂਬਾ ਹੈਗਾ ਜਿਹਦੇ ਵਿੱਚ ਇਸ ਵੇਲੇ ਸਥਿਤੀ ਇਸ ਕਿਸਮ ਦੀ ਬਣੀ ਹੋਈ ਹੈ ਕਿ ਸਭ ਤੋਂ ਵੱਧ ਉੱਥੇ ਪਰਿਵਾਰਵਾਦ ਦਾ ਜਿਹੜਾ ਹੈ ਪੂਰਾ ਜ਼ੋਰ ਚੱਲ ਰਿਹਾ ਇਸ ਵੇਲੇ, ਚਾਹੇ ਉਹ ਵਿਰੋਧੀ ਧਿਰ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਇਨੈਲੋ ਹੈ, ਚਾਹੇ ਉਹ ਜੇ ਜਿਹੜੀ ਹੈ ਜਨਨਾਇਕ ਜਨਤਾ ਪਾਰਟੀ ਹੈ, ਸਾਰਿਆਂ 'ਚ ਪਰਿਵਾਰਵਾਦ ਦਾ ਪਹਿਲਾਂ ਤਾਂ ਪੂਰਾ ਜ਼ੋਰ ਹੈ। ਔਰ ਜਿਸ ਗੱਲ ਨੂੰ ਮੋਦੀ ਹੋਣੀ ਬਾਰ-ਬਾਰ ਕਹਿੰਦੇ ਆ, ਉਸ ਦਾ ਉੱਥੇ ਆਣ ਕੇ ਹੁਣ ਜ਼ਿਕਰ ਕਰਨਗੇ ਕਿ ਨਹੀਂ ਕਰਨਗੇ, ਇਹ ਤਾਂ ਹੁਣ ਪਤਾ ਲੱਗੇਗਾ। ਪਰ ਇਸ ਵੇਲੇ
ਵੱਡਾ ਸਵਾਲ ਹੋਏਗਾ, ਵੱਡਾ ਸਵਾਲ ਹੋਏਗਾ ਵੀ ਪ੍ਰਧਾਨ ਮੰਤਰੀ ਮੋਦੀ ਇਸ ਮੁੱਦੇ ਤੇ ਕੀ ਕਹਿੰਦੇ ਆ।
ਹਾਂ ਜੀ ਜੀ, ਇਹੀ ਅਸਲ 'ਚ ਉਹਨਾਂ ਦੀ ਪਰਖ ਵੀ ਇਸੇ ਗੱਲ ਤੋਂ ਹੀ ਹੋਏਗੀ, ਕਿਉਂਕਿ ਜਿਸ ਢੰਗ ਨਾਲ ਉਹਨਾਂ ਦੀ ਆਪਣੀ ਪਾਰਟੀ ਦੇ ਅੰਦਰ ਪਰਿਵਾਰਵਾਦ ਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਦੇ ਜਿਹੜੇ ਪੁਰਾਣੇ ਸਥਾਪਿਤ ਆਗੂ ਹੈ ਉਹ ਵੀ ਉੱਥੇ ਅਹੁਦੇਦਾਰ ਨੇ ਔਰ ਨਾਲ ਦੀ ਨਾਲ ਉਹਨਾਂ ਦੇ ਬੱਚਿਆਂ ਨੂੰ ਅਗਾਂਹ ਟਿਕਟਾਂ ਦਿੱਤੀਆਂ ਗਈਆਂ। ਸੋ ਇਹ ਇੱਕ ਵੱਖਰਾ ਮਾਮਲਾ ਹੈਗਾ, ਪਰ ਇਹਦੇ ਤੇ ਇਹ ਜ਼ਰੂਰ ਹੈ ਕਿ ਪ੍ਰਧਾਨ ਮੰਤਰੀ ਕੀ ਕਹਿੰਦੇ ਆ, ਇਹ ਜ਼ਰੂਰ ਦੇਖਣ ਵਾਲੀ ਤੇ ਦਿਲਚਸਪ ਗੱਲ ਹੋਏਗੀ ਕਿ ਪਰਿਵਾਰਵਾਦ ਤੇ ਉਹ ਹਰਿਆਣਾ ਦੇ ਵਿੱਚ ਆਣ ਕੇ ਕੀ ਬੋਲਦੇ ਆ। ਦੂਸਰਾ, ਇਸ ਵੇਲੇ ਸਾਰੀਆਂ ਜਿਹੜੀਆਂ ਉੱਥੇ ਦੀਆਂ ਸਿਆਸੀ ਧਿਰਾਂ ਹੈਗੀਆਂ, ਚਾਹੇ ਉਹ ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਇਨੈਲੋ ਹੈ, ਚਾਹੇ ਦੂਸਰੀਆਂ ਧਿਰਾਂ ਹੈਗੀਆਂ ਆਮ ਆਦਮੀ ਪਾਰਟੀ, ਉਹ ਸਾਰੀਆਂ ਹੀ ਆਪੋ ਆਪਣੀ ਪਾਰਟੀ ਦੇ ਅੰਦਰ ਜਿਹੜੀ ਉਮੀਦਵਾਰਾਂ ਦੀ ਚੋਣ ਦਾ ਘੋਲ ਜਿਹੜਾ ਹੈ ਉਹਦੇ ਵਿੱਚ ਲੱਗੀਆਂ ਹੋਈਆਂ। ਔਰ ਕਾਂਗਰਸ ਦੇ ਤਾਂ ਉੱਥੇ ਜਾ ਕੇ ਬਹੁਤ ਸਾਰੇ ਜਿਹੜੇ ਟਿਕਟਾਂ ਦੇ ਚਾਹਵਾਨ ਹੈ ਉਹਨਾਂ ਨੇ ਉੱਥੇ ਧਰਨਾ ਵੀ ਲਾਇਆ ਹੋਇਆ, ਜਿਹੜਾ ਪਾਰਟੀ ਦੇ ਦਫ਼ਤਰ ਦੇ ਬਾਹਰ ਬੈਠੇ ਆ ਉੱਥੇ। ਔਰ ਹੁਣ ਤੱਕ ਕਾਂਗਰਸ ਨੇ ਇਕਤਾਲੀ ਸੀਟਾਂ ਦਾ ਐਲਾਨ ਕੀਤਾ ਤੇ ਇਕਤਾਲੀ ਦੇ ਵਿੱਚੋਂ ਚਾਰ ਐਸੀਆਂ ਸੀਟਾਂ ਹੈਗੀਆਂ ਜਿਨ੍ਹਾਂ ਦੇ ਉੱਤੇ ਬਕਾਇਦਾ ਜਿਹੜੀ ਕਾਂਗਰਸ ਦੇ ਅੰਦਰ ਵੀ ਵਿਰੋਧ ਹੋ ਰਿਹਾ। ਇਸ ਤਰ੍ਹਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਸੀਟਾਂ ਦਾ ਐਲਾਨ ਕੀਤਾ ਉਹਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਤੇ ਬਗਾਵਤ ਵੀ ਹੋਈ ਹੈ ਔਰ ਸੈਂਕੜੇ ਦੇ ਹਿਸਾਬ ਨਾਲ ਉਹਨਾਂ ਦੇ ਜਿਹੜੇ ਆਗੂ, ਸਥਾਨਕ ਆਗੂ ਛੱਡ ਕੇ ਜਿਹੜੇ ਹੈ ਪਾਰਟੀ ਨੂੰ ਉਹ ਚਲੇ ਗਏ। ਔਰ ਨਾਲ ਦੀ ਨਾਲ ਉੱਥੇ ਇਹ ਵੀ ਹੈ ਕਿ ਉਹਨਾਂ ਦੀਆਂ ਵੀ ਤੇਰਾਂ ਸੀਟਾਂ ਐਸੀਆਂ ਹੈਗੀਆਂ ਜਿਨ੍ਹਾਂ ਦੇ ਉੱਤੇ ਪਾਰਟੀ ਦੇ ਅੰਦਰ ਬਗਾਵਤ ਹੈ ਤੇ ਵਿਰੋਧ ਚੱਲ ਰਿਹਾ ਤੇ ਉੱਥੇ ਉਹ ਉਹਨਾਂ ਦੀ ਗੱਲ ਤੈਅ ਨਹੀਂ ਹੋ ਪਾ ਰਹੀ ਅਜੇ ਕਿ ਉਹ ਕਿਸ ਪਾਸੇ ਨੂੰ ਜਾਏਗੀ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀਆਂ ਸਤਾਹਠ, ਕਾਂਗਰਸ ਦੀਆਂ ਇਕਤਾਲੀ ਔਰ ਇਸ ਤਰ੍ਹਾਂ ਹੀ ਜਿਹੜੇ ਇਨੈਲੋ ਦੇ ਵਿੱਚ ਹੈ ਉਹਦੇ ਵਿੱਚ ਵੀ ਜਿਹੜੇ ਉਹਨਾਂ ਦੇ ਇੱਕ ਪੋਤਰੇ ਸੀਗੇ ਓਮ ਪ੍ਰਕਾਸ਼ ਚੌਟਾਲਾ ਉਹਨਾਂ ਦੇ, ਉਹ ਉਹਨਾਂ ਨੇ ਵੀ ਹੁਣ ਆਪਣੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਛੱਡ ਕੇ ਤੇ ਉਹ ਵੀ ਜਿਹੜੀ ਹੈ ਇਨੈਲੋ ਦੇ ਵਿੱਚ ਸ਼ਾਮਲ ਹੋ ਗਿਆ। ਸੋ ਇਸ ਕਰਕੇ ਪਾਰਟੀਆਂ ਦੇ ਅੰਦਰ ਟੁੱਟ ਭੱਜ ਦਾ ਸਿਲਸਿਲਾ ਬੜੇ ਵੱਡੇ ਪੱਧਰ ਤੇ ਚੱਲ ਰਿਹਾ। ਪਰ ਇਹ ਜ਼ਰੂਰ ਹੈ ਕਿ ਉੱਥੋਂ ਦੀ ਜਿਹੜੀ ਰਾਜਸੀ ਸਥਿਤੀ ਹੈ ਉਸ ਦੀ ਜੇ ਰਿਫਲੈਕਸ਼ਨ ਦੇਖਣੀ ਹੋਵੇ ਤਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਗਰਾਊਂਡ ਜ਼ੀਰੋ ਤੇ ਕੰਮ ਕਰਨ ਵਾਲੇ ਆਗੂ ਹੈ, ਕਿਉਂਕਿ ਉਹਨਾਂ ਨੂੰ ਜ਼ਮੀਨੀ ਹਕੀਕਤਾਂ ਦਾ ਪਤਾ ਹੁੰਦਾ ਹੈ ਤੇ ਉਹ ਇੱਕ ਪੌਣ ਕੁੱਕੜ ਵਾਂਗੂ ਵੀ ਛਾਲਾਂ ਮਾਰਦੇ ਆ। ਤੇ ਇਸ ਵੇਲੇ ਜਿਹੜਾ ਹਰਿਆਣੇ ਦੇ ਅੰਦਰ ਹੈ ਉਹ ਬਹੁਤੇ ਲੋਕ ਜਿਹੜੇ ਆ ਕਾਂਗਰਸ ਵੱਲ ਨੂੰ ਜਾ ਰਹੇ ਆ, ਜੇ ਕੋਈ ਪਾਰਟੀ ਛੱਡਦਾ ਵੀ ਹੈ ਤੇ ਉਹ ਕਾਂਗਰਸ ਸ਼ਾਮਲ ਹੋਣਾ ਚਾਹੁੰਦਾ। ਤੇ ਇਹੀ ਕਾਰਨ ਹੈ ਕਿ ਕਾਂਗਰਸ ਦੇ ਅੰਦਰ ਜਿਹੜੇ ਟਿਕਟਾਂ ਦੇ ਦਾਅਵੇਦਾਰ ਹੈ ਉਹਨਾਂ ਦੀ ਗਿਣਤੀ ਲਗਭਗ ਪੱਚੀ ਸੌ ਛਪੰਜਾ ਜਿਹੜੀ ਦੱਸੀ ਗਈ ਸੀਗੀ ਤੇ ਉਹਦੇ ਵਿੱਚ ਅਜੇ ਜਿਹੜਾ ਫੈਸਲਾ ਹੋਇਆ ਉਹ ਸਿਰਫ ਇਕਤਾਲੀ ਸੀਟਾਂ ਦਾ ਹੋਇਆ। ਜਿਸ ਤਰ੍ਹਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਗੱਠਜੋੜ ਬਣਨ ਦੀ ਸੰਭਾਵਨਾ ਸੀ, ਉਹ ਲੱਗਦਾ ਹੈ ਕਿ ਗੱਲ ਅਜੇ ਅੱਧ ਵਿਚਾਲੇ ਹੀ ਫਸੀ ਹੋਈ ਹੈ। ਭਾਵੇਂ ਕਿ ਰਾਘਵ ਚੱਢਾ ਹੋਣੀ ਕਹਿ ਰਹੇ ਕਿ ਗੱਲਬਾਤ ਚੱਲ ਰਹੀ ਹੈ, ਪਰ ਜਿਸ ਢੰਗ ਨਾਲ ਅੱਜ ਉਹਨਾਂ ਨੇ ਆਪਣੇ ਵੀਹ ਉਮੀਦਵਾਰਾਂ ਦਾ ਐਲਾਨ ਕੀਤਾ ਔਰ ਉਹ ਉਮੀਦਵਾਰਾਂ ਦਾ ਐਲਾਨ ਕਰਨ ਦਾ ਕਈ ਵਾਰੀ ਇਹ ਵੀ ਲੱਗਦਾ ਹੈ ਕਿ ਹੋ ਸਕਦਾ ਦਾਅ ਪਿੱਚ ਤੌਰ ਤੇ ਉਹਨਾਂ ਨੇ ਆਪਣਾ ਪ੍ਰੈਸ਼ਰ ਵਧਾਉਣ ਦੇ ਲਈ ਇਹ ਕੀਤਾ ਹੋਵੇ, ਪਰ ਇਹ ਜ਼ਰੂਰ ਹੈ ਕਿ ਹਰਿਆਣੇ ਦੀ ਕਾਂਗਰਸ ਇਸ ਗੱਲ ਤੋਂ ਖੁਸ਼ ਹੈ ਕਿ ਜੇ ਨਹੀਂ ਸਮਝੌਤਾ ਹੁੰਦਾ ਤਾਂ ਇਹ ਚੰਗੀ ਗੱਲ ਹੈ ਉਹਨਾਂ ਦੇ ਲਈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਚੋਣਾਂ ਲੜੀਆਂ ਗਈਆਂ ਸੀ ਲੋਕ ਸਭਾ ਦੀਆਂ, ਤਾਂ ਉਸ ਸਮੇਂ ਤਾਂ ਹਰਿਆਣੇ ਦੇ ਵਿੱਚ ਸਮਝੌਤਾ ਹੋਇਆ ਸੀ ਪਰ ਪੰਜਾਬ 'ਚ ਨਹੀਂ ਸੀ ਹੋਇਆ, ਤੇ ਇਸ ਕਰਕੇ ਪੰਜਾਬ ਦੇ ਕਾਂਗਰਸੀਆਂ ਨੇ ਉਦੋਂ ਡਟ ਕੇ ਵਿਰੋਧ ਕੀਤਾ ਸੀ। ਇਸ ਤਰ੍ਹਾਂ ਹੀ ਹੁਣ ਜਿਹੜੇ ਉੱਥੋਂ ਦੇ ਕਾਂਗਰਸੀ ਹੈ ਉਹ ਵੀ ਇਹ ਗੱਲ ਚਾਹੁੰਦੇ ਆ ਕਿ ਜੇ ਨਾ ਹੋਵੇ ਸਮਝੌਤਾ ਆਮ ਆਦਮੀ ਪਾਰਟੀ ਨਾਲ ਤਾਂ ਚੰਗੀ ਗੱਲ ਹੈ। ਹੁਣ ਜਿਹੜੇ ਉਹਨਾਂ ਨੇ ਵੀਹ ਉਮੀਦਵਾਰ ਐਲਾਨੇ ਆ, ਉਹਨਾਂ ਵਿੱਚ ਜੰਮੂ ਜੀ ਗਿਆਰਾਂ ਉਹ ਥਾਵਾਂ ਹੈ ਜਾਂ ਗਿਆਰਾਂ ਉਹ ਹਲਕੇ ਹੈ ਜਿੱਥੇ ਕਾਂਗਰਸ ਪਹਿਲਾਂ ਹੀ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ।
ਹਾਂਜੀ,
ਸੋ ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਇੱਕ ਦਬਾਅ ਦੀ ਰਾਜਨੀਤੀ ਵੀ ਹੋ ਸਕਦੀ ਹੈ, ਦਬਾਅ ਦਾ ਇੱਕ ਦਾਅ ਪੇਚ ਵੀ ਹੋ ਸਕਦਾ ਹੈ ਉਹਨਾਂ ਦਾ, ਕਿ ਹੋ ਸਕਦਾ ਹੈ ਕਿ ਜੇ ਪੰਜ ਕਾਂਗਰਸ ਦਿੰਦੀ ਹੈ ਤੇ ਕੋਈ ਇੱਕ ਦੋ ਹੋਰ ਵੱਧ ਕੇ, ਕਿਉਂਕਿ ਜਿਹੜੀ ਮੁੱਢਲੀ ਗੱਲ ਆਈ ਸੀ ਉਹਦੇ ਵਿੱਚ ਆਇਆ ਸੀ ਜੰਮੂ ਜੀ ਕਿ ਇਹ ਦਸ ਸੀਟਾਂ ਮੰਗਦੇ ਆ ਤੇ ਕਾਂਗਰਸ ਪੰਜ ਦਿੰਦੀ ਹੈ। ਬਾਅਦ ਚ ਫਿਰ ਆਇਆ ਸੀ ਕਿ ਹੋ ਸਕਦਾ ਸੱਤ ਤੇ ਸਮਝੌਤਾ ਹੋ ਜੇ। ਹੁਣ ਇਹ ਗੱਲ ਕਿੱਥੇ ਫਸੀ ਹੈ ਇਹ ਤਾਂ ਨਹੀਂ ਅਜੇ ਬਾਹਰ ਆਈ, ਪਰ ਅੱਜ ਜਿਸ ਢੰਗ ਨਾਲ ਉਹਨਾਂ ਨੇ ਸੂਚੀ ਜਾਰੀ ਕੀਤੀ ਹੈ ਉਸਨੇ ਇਹ ਜ਼ਰੂਰ ਦੱਸਤਾ ਕਿ ਗੱਲਬਾਤ ਕਿਤੇ ਨਾ ਕਿਤੇ ਟੁੱਟ ਵੀ ਸਕਦੀ ਹੈ। ਜਿਹੜੀ ਪਹਿਲਾਂ ਲੱਗਦਾ ਸੀ ਕਿ ਇਹ ਨਿਬੜ ਜੂਗੀ, ਉਹ ਨਿਬੜਦੀ ਨਹੀਂ ਲੱਗਦੀ, ਕਿਤੇ ਨਾ ਕਿਤੇ ਟੁੱਟਣ ਦੇ ਅਸਾਰ ਵੀ ਬਣੇ ਹੋਏ ਆ। ਤੇ ਜਿਸ ਤਰ੍ਹਾਂ ਸਮਾਜਵਾਦੀ ਪਾਰਟੀ ਨਾਲ ਵੀ ਆ, ਉਹਨਾਂ ਨਾਲ ਤਾਂ ਹੋ ਸਕਦਾ ਹੈ ਕਿ ਕੋਈ ਨਾ ਕੋਈ ਇੱਕ ਦੋ ਸੀਟਾਂ ਵੱਧ ਵੱਧ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਉਹ ਦੇ ਕੇ ਤੇ ਉੱਥੇ ਨਿਬੇੜਾ ਕਾਂਗਰਸ ਕਰ ਲਵੇ, ਕਿਉਂਕਿ ਉਸ ਦਾ ਨਿਬੇੜੇ ਦਾ ਕਾਰਨ ਮੁੱਖ ਇਹ ਹੈ ਕਿ ਉੱਤਰ ਪ੍ਰਦੇਸ਼ ਵਿੱਚ ਵੀਹ ਦਸ ਉਪ ਚੋਣਾਂ ਹੋਣੀਆਂ ਤੇ ਉਹਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਮੰਗ ਕਰ ਰਹੀ ਹੈ ਸਮਾਜਵਾਦੀ ਪਾਰਟੀ ਤੋਂ ਕਿ ਜਿਹੜਾ ਇਹ ਦਸ ਸੀਟਾਂ ਹੈਗੀਆਂ ਉਹਦੇ ਵਿੱਚ ਜਿਹੜਾ ਫਾਰਮੂਲਾ ਬਣਾਇਆ ਜਾਵੇ ਉਹ ਸੱਠ ਚਾਲੀ ਦਾ ਬਣਾਇਆ ਜਾਵੇ। ਸੱਠ ਚਾਲੀ ਦਾ ਮਤਲਬ ਇਹ ਕਿ ਛੇ ਸੀਟਾਂ ਜਿਹੜੀਆਂ ਸਮਾਜਵਾਦੀ ਪਾਰਟੀ ਲੜੇ ਤੇ ਚਾਰ ਜਿਹੜੀ ਹੈ ਉਹ ਕਾਂਗਰਸ ਲੜੇ, ਪਰ ਉੱਥੇ ਸਮਾਜਵਾਦੀ ਪਾਰਟੀ ਇਹਨਾਂ ਨੂੰ ਦੋ ਸੀਟਾਂ ਤੋਂ ਵੱਧ ਨਹੀਂ ਦੇਣ ਲਈ ਤਿਆਰ। ਸੋ ਇਸ ਕਰਕੇ ਇਹਨਾਂ ਦਾ ਉਸ ਨਾਲ ਜੁੜਿਆ ਵੀ ਹੈਗਾ ਮਾਮਲਾ, ਹੋ ਸਕਦਾ ਹੈ ਕਿ ਉਹਨਾਂ ਦਾ ਨਿਬੇੜਾ ਜਿਹੜਾ ਹੋ ਜਾਵੇ। ਸੋ ਕੁੱਲ ਮਿਲਾ ਕੇ ਜੇ ਅਸੀਂ ਹਰਿਆਣੇ 'ਚ ਦੇਖੀਏ ਤੇ ਜਿਸ ਢੰਗ ਦੇ ਨਾਲ ਪਿਛਲੇ ਦਿਨਾਂ 'ਚ vinesh phogat ਨੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈ, ਬਜਰੰਗ ਪੂਨੀਆ ਨੇ ਕੀਤੀ ਹੈ, ਪਰ ਬਜਰੰਗ ਪੂਨੀਆ ਨੂੰ ਬੇਸ਼ੱਕ ਕਾਂਗਰਸ ਨੇ ਜਿਹੜਾ ਕਾਰਜਕਾਰੀ ਚੇਅਰਮੈਨ ਲਾਤਾ ਹੈ ਆਪਣੇ ਕਿਸਾਨ ਵਿੰਗ ਦਾ, ਪਰ ਉਹਨੂੰ ਵੀ ਜਿਹੜੀਆਂ ਕੱਲ੍ਹ ਦੀਆਂ ਧਮਕੀਆਂ ਦਾ ਜ਼ਿਕਰ ਆ ਰਿਹਾ ਕਿ ਉਹਨੂੰ WhatsApp ਤੇ ਧਮਕੀਆਂ ਮਿਲ ਰਹੀਆਂ ਕਿ ਤੁਸੀਂ ਇਹ ਛੱਡ ਦਿਓ ਸਾਰਾ ਕੁਝ, ਨਹੀਂ ਤਾਂ ਅਸੀਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜੀਣ ਨਹੀਂ ਦਿਆਂਗੇ। ਸੋ ਇਸ ਕਿਸਮ ਦਾ ਜਿਹੜਾ ਮਾਹੌਲ ਵੀ ਨਾਲ ਨਾਲ ਜਿਹੜਾ ਉੱਥੇ ਸ਼ੁਰੂ ਹੋਇਆ। ਪਰ ਇੱਕ ਇਹ ਲੱਗਦਾ ਹੈ ਕਿ ਕਾਂਗਰਸ ਜਿਸ ਢੰਗ ਨਾਲ ਸਾਰੀਆਂ ਆਪਣੀਆਂ ਵੰਡ ਕਰ ਰਹੀ ਹੈ ਟਿਕਟਾਂ ਦੀ, ਉਹਦੇ ਤੋਂ ਇਹ ਲੱਗਦਾ ਹੈ ਕਿ ਉਹ ਪਹਿਲਾਂ ਜਿਹੜੇ ਸਾਰੇ ਉਹਨਾਂ ਦੇ ਪੁਰਾਣੇ ਲੀਡਰ ਹੈ ਤੇ ਜਾਂ ਜਿੱਥੇ ਲੱਗਦਾ ਹੈ ਕਿ ਉੱਥੇ ਜ਼ਿਆਦਾ ਇਸ ਕਿਸਮ ਦੀ ਗੱਲਬਾਤ ਹੋ ਸਕਦੀ ਹੈ ਬਗਾਵਤ ਵਾਲੀ, ਉਹਨਾਂ ਨੂੰ ਉਹਨਾਂ ਨੇ ਸੈੱਟ ਕਰਨ ਦਾ ਜਿਹੜਾ ਸਾਰਾ ਕੀਤਾ। ਜਾਂ ਜਿਹੜੇ ਕਾਂਗਰਸੀ ਬਾਹਰ ਗਏ ਸੀ, ਜਿਵੇਂ ਚੌਧਰੀ ਬਰਿੰਦਰ ਸਿੰਘ ਹੈ, ਉਹ ਪਹਿਲਾਂ ਬੀਜੇਪੀ ਚਲੇ ਗਏ ਸੀ, ਉਹਨਾਂ ਦਾ ਬੇਟਾ ਵੀ ਚਲੇ ਗਿਆ ਸੀ, ਉਹਨਾਂ ਦੇ ਬੇਟੇ ਦੀ ਟਿਕਟ ਦਾ ਐਲਾਨ ਹੋ ਗਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੇ ਤਿੰਨ ਚਾਰ ਪਰਿਵਾਰ ਉੱਥੇ ਪ੍ਰਮੁੱਖ ਹੈਗੇ ਆ, ਉਹਨਾਂ ਦੇ ਜਿਹੜੇ ਆਪਸ ਵਿੱਚ ਵੀ ਕਾਫੀ ਇਸ ਵਾਰ ਜਿਹੜੇ ਹੈ ਮੁਕਾਬਲੇ ਦੇਖਣ ਨੂੰ ਮਿਲ ਗਏ। ਜਿਵੇਂ ਜਿੱਥੋਂ ਇਹ ਲੜ ਰਿਹਾ ਬਜਿੰਦਰ ਸਿੰਘ, ਉੱਥੋਂ ਦੁਸ਼ੰਤ ਚੌਟਾਲਾ ਵੀ ਜਿਹੜੇ ਹੈ ਚੋਣ ਲੜ ਰਿਹਾ ਉਸੇ ਹਲਕੇ।
ਉਚਾਣਾ ਸੀਟ ਹੈ ਉੱਥੇ, ਮਤਲਬ ਦੁਸ਼ਯੰਤ ਚੌਟਾਲਾ ਤੇ ਚੌਧਰੀ ਬਰਿੰਦਰ ਬਰਜਿੰਦਰਾ ਸਿੰਘ ਦੇ ਵਿਚਾਲੇ ਮੁੱਖ ਟੱਕਰ ਹੋਏਗੀ।
ਹਾਂਜੀ, ਹਾਂ, ਵਿਚਾਲੇ ਮੁਕਾਬਲਾ। ਇਸ ਤਰ੍ਹਾਂ ਹੀ ਸ਼ਰੂਤੀ ਚੌਧਰੀ ਹੈ, ਹੋਰ ਜਿਹੜੇ ਇਹਨਾਂ ਦੇ ਲੀਡਰਾਂ ਦੇ ਜਿਹੜੇ ਧੀਆਂ ਜਾਂ ਪੁੱਤ ਹੈ ਜਾਂ ਪੋਤੇ ਜਾਂ ਪੋਤਰੀਆਂ ਹੈਗੇ, ਉਹ ਸਾਰੇ ਹੀ ਇਸ ਵਾਰ ਜਿਸ ਢੰਗ ਨਾਲ ਮੈਦਾਨ 'ਚ ਹੈ, ਉਹਦੇ ਤੋਂ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਜਿਹੜੀ ਵਿਰਾਸਤੀ ਸਿਆਸਤ ਹੈ ਉਹ ਕਿਸ ਤਰ੍ਹਾਂ ਅੱਗੇ ਵਧੇਗੀ, ਇਹ ਵੀ ਦੇਖਣ ਵਾਲਾ ਇੱਕ ਪੱਖ ਹੋਏਗਾ ਹਰਿਆਣੇ ਦੇ ਵਿੱਚ, ਕਿਉਂਕਿ ਜਿੰਨੇ ਵੀ ਪੁਰਾਣੇ ਲੀਡਰ ਹੈ ਉਹ ਸਾਰੇ ਹੁਣ ਲੱਗਦਾ ਹੈ ਕਿ ਉਹਨਾਂ ਦੀ ਇਹ ਆਖਰੀ ਇਲੈਕਸ਼ਨ ਹੀ ਜਿਵੇਂ ਹੋਣੀ ਹੈ, ਜਿੰਨੀ ਕੁ ਉਮਰ ਉਹਨਾਂ ਦੀ ਹੋ ਗਈ ਹੈਗੀ ਹੈ। ਸੋ ਇਸ ਕਰਕੇ ਇਹ ਤਾਂ ਚਲੋ ਹੁਣ ਕੀ ਹੁੰਦਾ ਵਾਪਰਦਾ ਇਹ ਤਾਂ ਅੱਗੇ ਦੇਖਣ ਵਾਲੀ ਗੱਲ ਹੋਏਗੀ, ਪਰ ਇਹ ਜ਼ਰੂਰ ਹੈਗਾ ਕਿ ਪਰਿਵਾਰਵਾਦ ਦਾ ਅਸਰ ਉੱਤੇ ਪੂਰੀ ਤਰ੍ਹਾਂ ਦੇਖਣ ਨੂੰ ਮਿਲਿਆ ਤੇ ਜਿਹੜੀ ਅਜੇ ਟਿਕਟਾਂ ਦੀ ਵੰਡ ਨਹੀਂ ਹੋਈ, ਕਿਉਂਕਿ ਦਿਨ ਵੀ ਬਹੁਤ ਥੋੜੇ ਰਹਿ ਗਏ। ਅੱਜ ਨੌ ਤਰੀਕ ਹੋ ਗਈ ਹੈ, ਬਾਰਾਂ ਤਰੀਕ ਲਾਸਟ ਹੈ, ਤਿੰਨ ਦਿਨ ਹੈ। ਹੋ ਸਕਦਾ ਕਿ ਅੱਜ ਰਾਤ ਨੂੰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ, ਹੋ ਸਕਦਾ ਕਿ ਕਾਂਗਰਸ ਵੀ ਕੁਝ ਹੋਰ ਸੀਟਾਂ ਦਾ ਐਲਾਨ ਕਰ ਦੇ ਜਾਂ ਦੂਸਰੀਆਂ ਪਾਰਟੀਆਂ ਵੀ ਹੋਰ ਸੀਟਾਂ ਦਾ ਐਲਾਨ ਕਰਨ। ਸੋ ਇਸ ਕਰਕੇ ਜਿਹੜੀ ਹਰਿਆਣੇ ਦੀ ਸਿਆਸਤ ਹੈ ਉਹਦੇ ਤੋਂ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਅੰਦਰ ਜਿਸ ਕਿਸਮ ਦੀ ਵੱਡੇ ਪੱਧਰ ਤੇ ਬਗਾਵਤ ਉੱਠੀ ਹੈ, ਉਹਦੇ ਤੋਂ ਲੱਗਦਾ ਇਹ ਵੀ ਹੈ ਕਿ ਜਿਸ ਢੰਗ ਨਾਲ ਜਿਹੜੇ ਹੈ ਮੁੱਖ ਮੰਤਰੀ nayab singh saini ਉਹ ਜਿੱਥੋਂ ਲੜਨਾ ਚਾਹੁੰਦੇ ਸੀ, ਉਹਨਾਂ ਨੂੰ ਉਹ ਉਹਨਾਂ ਦੀ ਮਨਪਸੰਦ ਥਾਂ ਤੋਂ ਲੜਾਉਣ ਦੀ ਥਾਂ ਤੇ ਲਾਡਵਾ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਹਦੇ ਤੋਂ ਵੀ ਲੱਗਦਾ ਹੈ ਕਿ ਜਿਹੜੀ ਟਿਕਟਾਂ ਦੀ ਵੰਡ ਦੇ ਮਾਮਲੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਾਫੀ ਵੱਡਾ ਜਿਹੜਾ ਅੰਦਰ ਪੇਚ ਫਸੇ ਹੋਏ ਆ, ਕਲੇਸ਼ ਪਿਆ ਹੋਇਆ, ਕਿਉਂਕਿ ਉਸ ਦਾ ਮੁੱਖ ਤੌਰ ਤੇ ਕਾਰਨ ਇਹ ਹੈ ਕਿ ਇੱਕ ਪਾਸੇ ਜਿਹੜੇ ਮਨੋਹਰ ਲਾਲ ਖੱਟੜ ਜਿਹੜੇ ਲੰਮਾ ਸਮਾਂ ਇੱਥੇ ਮੁੱਖ ਮੰਤਰੀ ਰਹੇ, ਉਹਨਾਂ ਨੂੰ ਜਿਸ ਢੰਗ ਨਾਲ ਪਾਸੇ ਕਰਕੇ ਸਥਾਪਤੀ ਵਿਰੋਧੀ ਲਹਿਰ ਨੂੰ ਠੰਡਾ ਕਰਨ ਦਾ ਯਤਨ ਕੀਤਾ ਗਿਆ ਤੇ ਉਹ ਲੱਗਦਾ ਨਹੀਂ ਉਨੀ ਠੰਡੀ ਹੋਈ ਹੈ, ਕਿਉਂਕਿ ਜਿਹੜੀ ਹੁਣ ਟਿਕਟਾਂ ਦੀ ਵੰਡ ਹੈ ਉਹਦੇ ਵਿੱਚ ਅਮਿਤ ਸ਼ਾਹ ਔਰ ਖੱਟੜ ਦੇ ਵਿਚਾਲੇ ਜਿਸ ਤਰ੍ਹਾਂ ਖਟਕੀ ਹੈਗੀ ਹੈ, ਉਹਦਾ ਜਿਹੜਾ ਸਪਸ਼ਟ ਪ੍ਰਗਟਾਵਾ ਪਿਛਲੇ ਦਿਨੀ ਜਿਹੜੀ ਰੈਲੀ ਹੋਣੀ ਸੀਗੀ ਜਿਹਦੇ ਚ ਅਮਿਤ ਸ਼ਾਹ ਹੋਣਾ ਨੇ ਆਉਣਾ ਸੀ, ਤਾਂ ਉਹਨਾਂ ਨੇ ਉਹਦੇ ਵਿੱਚ ਆਉਣ ਤੋਂ ਇਨਕਾਰ ਕਰਤਾ। ਸੋ ਇਸ ਕਰਕੇ ਉਸ ਤੋਂ ਬਾਅਦ ਅਜੇ ਤੱਕ ਅਮਿਤ ਸ਼ਾਹ ਦੀ ਉੱਥੇ ਕੋਈ ਰੈਲੀ ਦਾ ਜਿਹੜਾ ਪ੍ਰੋਗਰਾਮ ਸਾਹਮਣੇ ਨਹੀਂ ਆਇਆ ਤੇ ਜਿਹੜੀ ਰੈਲੀ ਹੋਣੀ ਵੀ ਸੀ ਉਹਦੇ ਵਿੱਚ ਵੀ ਉਹਦੀ ਫੋਟੋ ਬਾਅਦ ਚ ਉਹਨਾਂ ਪੋਸਟਰਾਂ 'ਚ ਕੱਢ ਦਿੱਤੀ ਗਈ ਸੀ। ਸੋ ਇਸ ਕਰਕੇ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਭਾਰਤੀ ਜਨਤਾ ਪਾਰਟੀ ਆਪਣੀ ਬਗਾਵਤ ਨੂੰ ਕਿਸ ਤਰ੍ਹਾਂ ਸਾਂਭਦੀ ਹੈ ਤੇ ਦੂਸਰੇ ਪਾਸੇ ਕਾਂਗਰਸ ਜਿਹੜੇ ਹੈ ਆਉਣ ਵਾਲੇ ਦਿਨਾਂ 'ਚ ਬਾਕੀ ਦੀਆਂ ਜਦੋਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰੇਗੀ ਤਾਂ ਉਦੋਂ ਉਹਦੇ ਅੰਦਰ ਕਿਸ ਤਰ੍ਹਾਂ ਦਾ ਜਿਹੜੇ ਵਿਰੋਧ ਹੈ, ਬਗਾਵਤੀ ਸੁਰਾਂ ਉਹ ਉੱਠਦੀਆਂ, ਕਿਉਂਕਿ ਇਹਦੇ ਨਾਲ ਜੰਮੂ ਜੀ ਇੱਕ ਇਹ ਵੀ ਹੋ ਰਿਹਾ ਹੈ ਕਿ ਉੱਥੇ ਆਜ਼ਾਦ ਉਮੀਦਵਾਰ ਵੀ ਕਾਫੀ ਮੈਦਾਨ 'ਚ ਆ ਰਹੇ, ਜਿਹੜੀ ਸਥਿਤੀ ਬਣੀ ਹੈ।
ਬਿਲਕੁਲ ਬਿਲਕੁਲ, ਆਜ਼ਾਦ ਤਾਂ ਵੱਡੀ ਗਿਣਤੀ ਦੇ ਵਿੱਚ ਆਉਣਗੇ।
ਹਾਂ, ਜੇ ਆਜ਼ਾਦ ਆਉਂਦੇ ਆ ਉਹ ਉਹ ਕਿਸ ਤਰ੍ਹਾਂ ਦੀ ਸਥਿਤੀ, ਕਿਹਦੀ ਕਿੰਨ, ਕੌਣ ਕਿਹਦੀ ਵੋਟ ਨੂੰ ਕੱਟੂਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਤੇ ਨਾਲ ਦੀ ਨਾਲ ਜਿਹੜੇ ਹੁਣ ਬਸਪਾ ਹੈਗੀ ਆ, ਉਸ ਦੇ ਕਿੰਨੇ ਕੁ ਉਮੀਦਵਾਰ ਅੱਗੇ ਅਜੇ ਆਉਂਦੇ ਆ, ਅਜੇ ਉਹਨਾਂ ਦਾ ਵੀ ਪੂਰੀ ਤਰ੍ਹਾਂ ਸਥਿਤੀ ਸਪਸ਼ਟ ਨਹੀਂ ਹੈ, ਕਿਉਂਕਿ ਇਹ ਬਾਰਾਂ ਤਰੀਕ ਤੋਂ ਬਾਅਦ ਹੀ ਸਥਿਤੀ ਜਿਹੜੀ ਸਾਰੀ ਸਪਸ਼ਟ ਹੋਏਗੀ ਕਿ ਕਿੰਨੇ ਕਿੰਨੇ ਉਮੀਦਵਾਰ ਬਾਕੀ ਦੇ ਜਿਹੜੇ ਰਹਿੰਦੇ ਆ, ਉਹਨਾਂ ਵਿੱਚ ਕਿਹੜੀਆਂ ਥਾਵਾਂ ਦੇ ਉੱਤੇ ਜਿਹੜੀ ਹੈ ਰੇੜਕੇ ਪੈਂਦੇ ਆ, ਕਿਹਨਾਂ ਥਾਵਾਂ ਦੇ ਉੱਤੇ ਪਾਰਟੀਆਂ ਨੂੰ ਆਜ਼ਾਦ ਉਮੀਦਵਾਰਾਂ ਦਾ ਸਾਹਮਣਾ ਕਰਨਾ ਪੈਂਦਾ, ਕਿਹਨਾਂ ਥਾਵਾਂ ਦੇ ਉੱਤੇ ਜ਼ਿਆਦਾ ਬਗਾਵਤ ਹੋ ਕੇ ਤੇ ਉਹਨਾਂ ਨੂੰ ਟਿਕਟਾਂ ਦੀ ਅਦਲਾ ਬਦਲੀ ਵੀ ਕਰਨੀ ਪੈਂਦੀ ਹੈ, ਜਿਸ ਤਰ੍ਹਾਂ ਕਿ ਅਕਸਰ ਪਾਰਟੀਆਂ ਕਰਦੀਆਂ। ਜੀ।
ਜਿੱਥੇ ਮੇਰੇ ਖਿਆਲ ਜ਼ਿਆਦਾ ਵਾਦ ਵਿਵਾਦ ਵਾਲੇ ਹਲਕੇ ਹੋਣਗੇ, ਉੱਥੇ ਕਾਂਗਰਸ ਪਾਰਟੀ ਤਾਂ ਮੈਨੂੰ ਲੱਗਦਾ ਵੀ ਬਾਰਾਂ ਤਰੀਕ ਨੂੰ ਸਵੇਰੇ ਸਵੇਰੇ ਉੱਥੇ ਐਲਾਨ ਕਰੇਗੀ, ਤਾਂ ਕਿ ਉਹ ਚੁੱਪ ਚਪੀਤੇ ਆਪਣੇ ਨੋਮੀਨੇਸ਼ਨ ਕਰਨ ਤੇ ਹੋਰਾਂ ਨੂੰ ਜਿਹੜਾ ਵੱਧ ਤੋਂ ਵੱਧ ਬਗਾਵਤ ਨੂੰ ਰੋਕਿਆ ਜਾ ਸਕੇ। ਇਸ ਕਿਸਮ ਦੇ ਵੀ ਕਿਆਫੇ ਜਿਹੜੇ ਲਾਏ ਜਾ ਰਹੇ।
ਜੀ।
ਸੋ
ਤਾਂ ਉਹ ਤਾਂ ਹੁਣ ਦੇਖੋ ਗੱਲ ਬਾਰਾਂ ਤਰੀਕ ਤੇ ਪਤਾ ਲੱਗੇਗੀ ਕੀ ਹੁੰਦਾ, ਪਰ ਇਹ ਜ਼ਰੂਰ ਜੰਮੂ ਚਰਚਾ ਬਹੁਤ ਹੈ ਕਿ ਜੇ ਹਰਿਆਣਾ ਦੇ ਅੰਦਰ ਇੱਕ ਪਾਸੇ ਭੁਪਿੰਦਰ ਸਿੰਘ ਹੁੱਡਾ ਹੈ, ਉਹਨਾਂ ਦਾ ਪੁੱਤਰ ਹੈ ਦੀਪਿੰਦਰ ਸਿੰਘ ਹੁੱਡਾ, ਤਾਂ ਦੂਸਰੇ ਪਾਸੇ ਇਨੈਲੋ ਦਾ ਸਾਰਾ ਜਿਹੜਾ ਪਰਿਵਾਰ ਹੈ, ਚੌਧਰੀ ਦੇਵੀ ਲਾਲ ਦਾ ਪਰਿਵਾਰ ਹੈ।
ਹਾਂ, ਉਹ ਤਾਂ ਉਹ ਤਾਂ ਦੋ ਹਿੱਸਿਆਂ 'ਚ ਹੈ ਨਾ, ਇੱਕ ਇੱਕ ਜਜਪਾ ਹੈ, ਇੱਕ ਇਨੈਲੋ ਹੈ। ਦੋਨਾਂ ਦੋਨਾਂ ਥਾਵਾਂ ਤੇ ਦੋ ਦੋਵੇਂ ਪਰਿਵਾਰ, ਇੱਕ ਪਰਿਵਾਰ 'ਚੋਂ ਦੋ ਹਿੱਸੇ ਬਣੇ ਆ।
ਹਾਂ, ਪਰ ਹਾਂਜੀ ਜੀ, ਹਾਂਜੀ ਹਾਂਜੀ। ਸੋ ਇਸ ਕਰਕੇ ਬੰਸੀ ਲਾਲ ਦਾ ਪਰਿਵਾਰ ਵੀ ਜਿਸ ਢੰਗ ਨਾਲ ਉਹਨਾਂ ਨੇ ਹੋਇਆ, ਸੋ ਇਸ ਕਰਕੇ ਵੱਖ-ਵੱਖ ਜਿਹੜੇ ਪੁਰਾਣੇ ਉੱਥੇ ਸਥਾਪਿਤ ਪਰਿਵਾਰ ਸੀ, ਉਹਨਾਂ ਦੇ ਵਿੱਚੋਂ ਇਸ ਵੇਲੇ ਜਿਹੜਾ ਪਰਿਵਾਰ ਮਜ਼ਬੂਤ ਸਥਿਤੀ 'ਚ ਲੱਗਦਾ, ਉਹ ਤਾਂ ਭੁਪਿੰਦਰ ਸਿੰਘ ਹੁੱਡਾ ਦਾ ਪਰਿਵਾਰ ਹੀ ਲੱਗਦਾ ਜੰਮੂ ਜੀ।
ਸੋ ਹਰਿਆਣਾ, ਹਾਂ ਹਾਂਜੀ ਦੇਖੋ, ਪਰਿਵਾਰਾਂ ਦੇ ਵਿੱਚ ਜਿਹੜਾ ਬੰਸੀ ਲਾਲ ਦਾ ਪਰਿਵਾਰ, ਉਹ ਵੀ ਇੱਕ ਸੀਟ ਤੱਕ ਸੀਮਿਤ ਰਹਿ ਗਿਆ। ਇਸੇ ਤਰ੍ਹਾਂ ਚੌਧਰੀ ਦੇਵੀ ਲਾਲ ਦਾ ਪਰਿਵਾਰ, ਉਹ ਵੀ ਇੱਕ ਸੀਟ ਤੱਕ ਸੀਮਿਤ ਰਹਿ ਗਿਆ। ਜਿਹੜਾ ਜਜਪਾ ਹੈ ਤੇ ਇਨੈਲੋ, ਉਹਨਾਂ ਦਾ ਵੱਧ ਥਾਵਾਂ ਦੇ ਉੱਪਰ ਪਸਾਰ ਹੈਗਾ। ਬਾਕੀ ਇਹ ਪਤਾ ਲੱਗੂਗਾ ਵੀ ਉਹਨਾਂ ਨੂੰ ਸੀਟਾਂ ਕਿੰਨੀਆਂ ਕੁ ਆਉਂਦੀਆਂ। ਇਸ ਗੱਲ ਨੂੰ ਲੈ ਕੇ ਬੜੀਆਂ ਚਰਚਾਵਾਂ ਹੈਗੀਆਂ। ਤੇ ਇਸੇ ਤਰੀਕੇ ਦਾ ਬਸਪਾ ਇੱਕ ਸੀਟ ਹੀ ਹਰਿਆਣੇ ਚੋਂ ਜਿੱਤਦੀ ਰਹੀ ਹੈ, ਇਸ ਵਾਰੀ ਉਹ ਜਿੱਤੇਗੀ ਜਾਂ ਨਹੀਂ ਜਿੱਤੇਗੀ, ਇਹ ਵੀ ਮਤਲਬ ਸ਼ੰਕਾ ਜ਼ਾਹਰ ਕੀਤਾ ਜਾ ਰਿਹਾ। ਚਲੋ ਇਹ ਦੇਖਦੇ ਹਾਂ ਬਾਰਾਂ ਤਰੀਕ ਤੱਕ ਵੀ ਕੀ ਹਰਿਆਣੇ ਦੇ ਵਿੱਚ ਕੌਣ ਕੌਣ ਚੋਣ ਮੈਦਾਨ ਦੇ ਵਿੱਚ ਡਟਦਾ।
ਪਰ ਇਹਦੇ ਜੰਮੂ ਇੱਕ ਜੰਮੂ ਜੀ ਇੱਕ ਗੱਲ ਤਾਂ ਹੋਏਗੀ ਨਾ ਕਿ ਦੇਖੋ ਜੇ ਜ਼ਿਆਦਾ ਉਮੀਦਵਾਰ ਮੈਦਾਨ 'ਚ ਹੋਣਗੇ, ਕੌਣ ਕਿਹਦੀ ਵੋਟ ਕੱਟ ਕੇ ਕਿਹਨੂੰ ਹਰਾ ਜਾਵੇ, ਇਹ ਕੋਈ ਫਿਰ ਸਰਟਨ ਨਹੀਂ ਹੋ ਸਕਦਾ।
ਹਾਂਜੀ ਹਾਂਜੀ ਹੂੰ।